ਦੋਸਤੋ, ਕੀ ਤੁਸੀਂ ਜਾਣਦੇ ਹੋ ਅਕਬਰ ਕਿਸੇ ਤੋਂ ਡਰ ਕੇ 3 ਦਿਨਾਂ ਤੱਕ ਕਿਲ੍ਹੇ ਵਿੱਚ ਰਿਹਾ ਸੀ ਲੁਕਿਆ? ਮੁਗਲ ਬਾਦਸ਼ਾਹ ਅਕਬਰ ਨੂੰ ਇਤਿਹਾਸ ਵਿੱਚ ਬਹੁਤ ਬਹਾਦਰ ਯੋਧਾ ਦੱਸਿਆ ਗਿਆ ਹੈ। ਇੱਕ ਵਾਰ ਅਕਬਰ ਕੁਝ ਮੁੰਡਿਆਂ ਤੋਂ ਡਰ ਕੇ 3 ਦਿਨਾਂ ਤੱਕ ਆਪਣੇ ਕਿਲ੍ਹੇ ਵਿੱਚ ਹੀ ਰਿਹਾ ਸੀ ਲੁਕਿਆ। ਇਹ ਕਹਾਣੀ ਮੁਗਲ ਸਿੱਖ ਰਿਸ਼ਤਿਆਂ ਦੀ ਹੈ। ਅਕਬਰ ਦੇ ਸਿੱਖਾਂ ਨਾਲ ਚੰਗੇ ਸੰਬੰਧ ਸਨ। ਅਕਬਰ ਨੇ ਆਪ ਆ ਕੇ ਤੀਜੇ ਗੁਰੂ ਰਾਮਦਾਸ ਜੀ ਨੂੰ ਮਿਲ ਕੇ ਕਈ ਪਿੰਡਾਂ ਦੀ ਭੇਟ ਕੀਤੇ। ਚੌਥੇ ਗੁਰੂ ਰਾਮਦਾਸ ਜੀ ਨੇ 1577 ਵਿੱਚ ਅਕਬਰ ਦੁਆਰਾ ਤੋਹਫ਼ੇ ਵਿੱਚ ਦਿੱਤੀ ਗਈ ਜ਼ਮੀਨ ਤੇ ਅੰਮ੍ਰਿਤਸਰ ਦੀ ਸਥਾਪਨਾ ਕੀਤੀ ਅਤੇ ਹਰਿਮੰਦਰ ਸਾਹਿਬ ਦੀ ਉਸਾਰੀ ਸ਼ੁਰੂ ਕੀਤੀ। ਸਿੱਖਾਂ ਨਾਲ ਇੰਨੇ ਚੰਗੇ ਸੰਬੰਧਾਂ ਦੇ ਬਾਵਜੂਦ ਇੱਕ ਵਾਰ ਅਕਬਰ ਸਿਰਫ 500 ਸਿੱਖ ਲੜਕਿਆਂ ਤੋਂ ਡਰ ਕੇ 3 ਦਿਨਾਂ ਤੱਕ ਆਪਣੇ ਕਿਲ੍ਹੇ ਵਿੱਚ ਹੀ ਲੁਕਣਾ ਪਿਆ। ਕਿਹਾ ਜਾਂਦਾ ਹੈ ਕਿ ਅਕਬਰ ਕੁਝ ਸਮਾਂ ਸਿੱਖ ਇਲਾਕਿਆਂ ਵਿੱਚ ਇੱਕ ਕਿਲ੍ਹੇ ਵਿੱਚ ਰਿਹਾ। ਉਹ ਹਰ ਰੋਜ਼ ਸਿੱਖ ਮੁੰਡਿਆਂ ਨੂੰ ਕਸਰਤ ਕਰਦੇ ਦੇਖਦਾ ਸੀ। ਅਕਬਰ ਉਹਨਾਂ ਸਿੱਖ ਮੁੰਡਿਆਂ ਨੂੰ ਕਈ ਵਾਰ ਮਿਲਣ ਜਾਂਦਾ ਸੀ ਅਤੇ ਉਹਨਾਂ ਨੂੰ ਆਪਣੀ ਫੌਜ ਵਿੱਚ ਭਰਤੀ ਹੋਣ ਲਈ ਕਹਿੰਦਾ ਸੀ, ਜਿਸ ਨੂੰ ਸਿੱਖ ਲੜਕਿਆਂ ਨੇ ਟਾਲ ਦਿੱਤਾ। ਇੱਕ ਵਾਰ ਅਕਬਰ ਨੇ ਸਿੱਖ ਮੁੰਡਿਆਂ ਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੇ ਰੱਬ ਵਾਂਗ ਪਿਆਰ ਕਰ ਸਕਦੇ ਹੋ। ਸਿੱਖ ਮੁੰਡਿਆਂ ਨੇ ਬਾਦਸ਼ਾਹ ਨੂੰ ਸਾਫ਼-ਸਾਫ਼ ਰੱਦ ਕਰ ਦਿੱਤਾ ਅਤੇ ਮਾਣ ਨਾਲ ਕਿਹਾ ਕਿ ਉਹ ਆਪਣੇ ਗੁਰੂ ਤੋਂ ਇਲਾਵਾ ਕਿਸੇ ਹੋਰ ਨੂੰ ਰੱਬ ਵਾਂਗ ਪਿਆਰ ਨਹੀਂ ਕਰ ਸਕਦੇ। ਇਸ ਤੇ ਅਕਬਰ ਨੂੰ ਗੁੱਸਾ ਆ ਗਿਆ ਅਤੇ ਉਸਨੇ ਉਹਨਾਂ ਸਿੱਖ ਲੜਕਿਆਂ ਨੂੰ 3 ਦਿਨਾਂ ਲਈ ਆਪਣੇ ਕਿਲ੍ਹੇ ਦੇ ਮਹਿਲ ਵਿੱਚ ਬੰਦ ਕਰਨ ਦੀ ਸਜ਼ਾ ਸੁਣਾ ਦਿੱਤੀ। ਮੁਗਲ ਸਿਪਾਹੀਆਂ ਨੇ ਮੁੰਡਿਆਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ। ਜਿਵੇਂ ਹੀ ਇਸ ਦੀ ਖਬਰ ਫੈਲੀ, 500 ਸਿੱਖ ਲੜਕੇ ਕਿਲ੍ਹੇ ਵਿੱਚ ਪਹੁੰਚ ਗਏ ਅਤੇ ਇਸ ਨੂੰ ਘੇਰ ਲਿਆ। ਉਹਨਾਂ ਮੁੰਡਿਆਂ ਨੇ ਮੁਗਲ ਸਿਪਾਹੀਆਂ ਨੂੰ ਪਲਾਂ ਵਿੱਚ ਹੀ ਹਰਾ ਦਿੱਤਾ। ਇਸ ਤੋਂ ਘਬਰਾ ਕੇ ਅਕਬਰ ਨੇ ਆਪਣੇ ਕਿਲ੍ਹੇ ਵਿੱਚ ਦਾਖਲ ਹੋ ਕੇ ਉਸ ਨੂੰ ਬੰਦ ਕਰ ਲਿਆ। ਸਿੱਖ ਮੁੰਡਿਆਂ ਨੇ 3 ਦਿਨ ਕਿਲ੍ਹੇ ਨੂੰ ਘੇਰ ਕੇ ਰੱਖਿਆ। ਅਕਬਰ ਡਰ ਦੇ ਮਾਰੇ ਅੰਦਰ ਬੰਦ ਹੋ ਗਿਆ। 3 ਦਿਨਾਂ ਬਾਅਦ ਉਹਨਾਂ ਨੇ ਕਿਲ੍ਹੇ ਦੀ ਘੇਰਾਬੰਦੀ ਹਟਾ ਦਿੱਤੀ। ਸਿੱਖ ਮੁੰਡਿਆਂ ਨੇ ਫਿਰ ਅਕਬਰ ਬਾਦਸ਼ਾਹ ਵਜੋਂ ਕਿਲ੍ਹੇ ਤੋਂ ਬਾਹਰ ਆਉਣ ਦੀ ਬੇਨਤੀ ਕੀਤੀ ਤੇ ਕਿਹਾ ਕਿ ਉਸ ਦੀ ਸਜ਼ਾ ਪੂਰੀ ਹੋ ਗਈ ਹੈ। ਕਿਹਾ ਜਾਂਦਾ ਹੈ ਕਿ ਗੁੱਸੇ ਵਿੱਚ ਆਉਣ ਦੀ ਬਜਾਏ ਅਕਬਰ ਨੇ ਕਿਹਾ ਕਿ ਮੈਂ ਸਿੱਖਿਆ ਹੈ ਕਿ ਬਿਹਤਰ ਰਿਸ਼ਤੇ ਗੱਲਬਾਤ ਨਾਲ ਬਣਾਏ ਜਾ ਸਕਦੇ ਹਨ, ਨਾ ਕਿ ਤਾਕਤ ਨਾਲ। ਕਿਹਾ ਜਾਂਦਾ ਹੈ ਕਿ ਇਸ ਤੋਂ ਬਾਅਦ ਹੀ ਅਕਬਰ ਨੇ ਹਮਲਾ ਕਰਕੇ ਰਿਆਸਤ ਨੂੰ ਜਿੱਤਣ ਦੀ ਬਜਾਏ ਗੱਲਬਾਤ ਨਾਲ ਦੂਜੇ ਰਾਜਿਆਂ ਨੂੰ ਆਪਣੇ ਨਾਲ ਜੋੜਨ ਦਾ ਯਤਨ ਕਰਨਾ ਸ਼ੁਰੂ ਕਰ ਦਿੱਤਾ।